ਗਰਮੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
78379 67168 ਜੀ।
78379 67100।
68 ਜੀ।
ਤੇ ਅੱਜ ਆਪਾਂ ਦਿਖਾਵਾਂਗੇ ਤਿੰਨ ਬੜਾ ਹਨਾ, ਤੇ ਦਿਖਾਵਾਂਗੇ ਗਰਮੀ ਵਾਲੇ ਤੋਹਫੇ ਜਮਾ।
ਹਾਂਜੀ, ਗਰਮੀ ਵਾਲੇ ਨਗੀਨੇ ਆ ਜੀ।
ਪਹਿਲੇ ਨੰਬਰ ਤੇ girlando ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਬੱਚੀ ਵੀ girlando ਟਾਈਪ ਹੀ ਪਾ ਦੇ
ਅੱਜ ਤੀਜਾ ਦਿਨ ਸੂਈ ਨੂੰ ਆ, 15-16 ਕਿਲੋ ਬੋਲੀ ਤਿਆਰ ਆ ਜੀ ਇੱਥੇ।
ਤੇ ਨਾੜੂਆ ਨਾਲ ਆ ਜਮਾ।
ਨਾੜੂਆ ਜਮਾ ਨਾਲ ਆ ਜੀ।
ਆਪਣੇ ਘਰੇ ਸੂਈ ਆ, ਜੇਰ ਜਰੂ ਡਨ।
ਆਪਣੇ ਘਰੇ ਸੂਈ ਹੈ, ਉਹਦੀ ਆਪਣੀ ਗਾਰੰਟੀ ਆ, ਵੀਡੀਓ ਆਪਣੇ ਕੋਲ ਹੈਗੀ ਹੈ ਜੀ।
ਹੁਣ ਜੇ ਮੈਨ ਲੱਗੀ ਆ ਆਪਾਂ ਦੁੱਧ 14 ਲੀਟਰ ਤੋਂ ਬਾਹਰ ਨਿਬੜ ਜੂ।
ਮਹਾ ਜੀ 15-16 ਕਿਲੋ ਤੋਂ ਤਿਆਰ ਆ, 15 ਮੰਨ ਲਓ, 16 ਕਹਿਣਾ ਮੈਂ, ਤੁਸੀਂ 15 ਮੰਨ ਲਓ।
ਠੀਕ ਹੈ, ਧਾਰਾ ਧੂਰਾ ਜਮਾ ਓਕੇ ਹੈ।
ਦਿਨ ਵੀ ਤੀਜਾ ਹੀ ਆ, ਬੋਲਾ ਤਿਆਰ ਆ ਜੀ 15-16 ਕਿਲੋ ਅੱਜ।
ਠੀਕ ਹੈ, ਤੇ ਚਵਾਈ ਚ ਵੀ ਇੱਕ ਨੰਬਰ ਆ।
ਮਾਰ ਕੇ ਦਿਖਾਉਣਾ ਜੀ ਧਾਰਾ ਆਪਾਂ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਧਾਰਾ ਜਿਹਾ ਮਾਰ ਕੇ ਦਿਖਾਵਾਂਗੇ। ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਮੈਟ ਪੜਦੀ ਤੁਰੀ ਜਾਂਦੀ ਆ। ਤੇ ਜਮਾ ਚੋਣਾ ਜਿਹੜਾ girlando ਵਾਲਾ ਗੂਠੇ ਵਾਲਾ ਚੋਣ ਹੁੰਦਾ, ਤੇ ਵੀਰੇ ਮਗਰ ਅਸਲਾਂ ਵੀ ਧਾਰਾ ਮਾਰਦੀ। ਸੋ ਚੋਣ ਦੇਖੋ ਪੂਰਾ ਕਿਆ ਬਾਤ ਆ, ਬਹੁਤ ਭੈੜਾ ਚੋਣ ਲੱਗਿਆ ਵਾ। ਤੇ ਅੰਦਾਜ਼ਾ ਬਾਈ ਜੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
20 ਕਿਲੋ ਤੋਂ ਦੇ ਦੂ ਜੀ।
ਤੇ ਦੋ ਚਿੱਟਾ ਫੈਟ ਵਾਲਾ ਹੀ ਹਨਾ। ਤੇ ਫਿਰ ਵੇਚਣੀ ਕਿੰਨੇ ਦੀ ਆਪਾਂ ਇਹ?
ਵੇਚਾਂਗੇ ਜੀ ਭਾਵ ਯਾਰ ਫੋਨ ਤੇ ਕਰਾਂਗੇ।
ਜਾਇਜ਼ੋ ਜੀ ਦੇ ਹਿਸਾਬ ਨਾਲ ਤੋਰੀ ਵੀਰ ਬਾਹਰ ਨੂੰ। ਸੋ ਤੀਜਾ ਚੌਥਾ ਦਿਨ ਸੂਈ ਨੂੰ ਅੱਜ, ਤੇ ਜੇਰ ਜਰੂ ਡਾਨਾ, ਪਿੱਛੇ ਬੱਚੀ ਆ girlando ਟਾਈਪ ਦੀ ਹਨਾ।
ਹਾਂਜੀ,
ਮੁੱਲ ਫੋਨ ਤੇ ਹੋਊਗਾ। ਤੇ ਚੋਣ ਆਪਾਂ ਦੇਖ ਹੀ ਲਿਆ, girlando ਵਾਲਾ ਚੋਣ ਆ, ਮੋਟਾ ਮੋਟਾ ਸਾਫ ਸੁਥਰਾ ਚੋਣ ਜਾਵਾਂ। ਤੇ ਰਾਜੀ ਸੰਮੀ ਬੜੀ ਵੀ, ਥਣ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਗੁੱਲਿਆ।
ਬਾਕੀ 5 ਇੰਚ ਤੋਂ ਉੱਤੇ ਫੈਂਟ ਆਉਂਦੀ ਹੈ ਜੀ ਇਸ ਟਾਈਮ ਇਹਦੀ ਹੁਣ ਜਿਵੇਂ।
ਠੀਕ ਹੈ, ਮੰਨ ਕੇ ਚੱਲੇ ਵੀ ਪੰਜ ਦੇ ਫੈਨ ਤੇ ਟੇਕ ਕੇ ਚੱਲਣ ਵਾਲੀ ਹੈਗੀ ਆ।
ਹਾਂਜੀ ਹਾਂਜੀ,
ਸੋ ਬ్రో ਮੂੰਹ ਮੱਥਾ ਦੇਖੋ ਪੂਰਾ ਸਾਫ ਸੁਥਰਾ, ਤੇ ਰਾਜੀ ਸੰਮੀ ਬੜੀ ਵੀ ਬਹੁਤ ਆ, ਜਿੰਦ ਜਾਨ ਬਿਊਟੀ ਬੈਟੀ ਪੂਰੀ ਚੰਗੀ ਆ। ਤੇ ਦੂਜਾ ਸੂਆ ਸੂਈ ਆ 15,
ਥੱਲੇ ਵਾਲਾ ਥਾਂ ਜੀ ਵੱਡੀ ਗੱਲ ਮੇਨ ਪਾਠੀ ਚਵਾਈ ਵਾਲੀ ਜਿਵੇਂ ਮਰਜੀ।
ਠੀਕ ਆ, 15-16 ਲੀਟਰ ਬੌਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਥਣ ਪੂਰਾ ਮੁੱਠੀ ਵਾਲਾ ਮੋਟਾ ਸਾਫ ਸੁਥਰਾ। ਰੇਟ ਇਹਦਾ ਫੋਨ ਤੇ ਹੋਊਗਾ ਜਾਇਜ਼। ਪਿੱਛੇ ਬੱਚੀ ਆ ਹਨਾ, ਸੂਈ ਸਵਾਈ ਧਾਰਾ ਓਕੇ, ਰੇਟ ਫੋਨ ਤੇ। ਸੋ ਬੱਚਾ ਦੇਖ ਸਕਦੇ ਪਿੱਛੇ, ਬੱਚੀ ਜਮਾ ਡਿਟੋ ਕਾਪੀ ਸੇਮ ਹੀ ਆ ਹਨਾ।
ਆ ਦੇਖੋ ਜੀ, ਨਾਲ ਦਾ ਨਾਲ ਹੈ ਜਮਾ। ਅੱਜ ਰਹੀ ਨਾ ਤੀਜਾ ਦਿਨ।
ਠੀਕ ਹੈ, ਅੱਗੇ ਆ ਜਾਓ 2 ਨੰਬਰ ਤੇ ਜੀ।
ਹਾਂਜੀ,
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ, ਕੈ ਦਿਨ ਲੈਂਦੀ ਹੈ?
ਇਹ ਲੈ ਜੂ ਜੀ ਹਫਤਾ
ਇੱਕ ਹਫ਼ਤਾ ਸੂਣ ਚ ਬਾਕੀ। ਕੀ ਇਹਦਾ ਰਿਕਾਰਡ ਦੱਸਿਆ ਮਾਲਕ ਨੇ ਆਪਾਂ ਨੂੰ?
10 ਦਿਨ ਲੱਗ। ਇਹਦਾ ਪਲੂਣ ਦਾ 24 ਕਿਲੋ ਦੇ ਉੱਤੇ ਹੋਇਆ ਜੀ।
24 ਕਿਲੋ ਪਲੂਣ ਦਾ ਦੁੱਧ।
ਹਾਂਜੀ,
ਤੇ ਐਤਕੀ ਅੰਦਾਜ਼ਾ ਕੀ ਆਪਾਂ ਤੋਂ?
ਐਤਕੀ ਦੇ ਦੂ 27-28 ਕਿਲੋ ਦੀ, 25 ਦਾ ਕੁੱਲ ਨੈਟ ਹੀ ਦੇ ਦੂ ਜੀ। ਅਜੇ ਜੀ ਗਰਮੀ ਆਪਾਂ ਉਹ ਜਿਹਾ 2 ਕਿਲੋ ਘੱਟ ਕਹਿ ਦਿੰਦੇ ਆ।
ਦਿਨ ਕਹਿ ਕੱਢਦੇ ਸਹੀ, ਹਫ਼ਤਾ ਸੂਣ ਚ ਬਾਕੀ।
ਦਿਨ ਲੈ ਜੂ ਹਫਤਾ ਜੀ। ਮੂਰੇ ਮਗਰ ਦਾ ਲੇਵਾ ਗਾ ਜੀ, ਬਾਕੀ ਠੰਡੀ ਸੀ ਉਹ ਦੇਖ ਲਓ।
ਸੋ ਲੇਵਾ ਦੇਖੋ ਅੱਗੇ ਪਿੱਛੇ, ਨਾੜਾ ਨੂੜਾ ਬਹੁਤ ਚੰਗੇ ਲੇਵੇ ਤੇ ਹਨਾ।
ਹਾਂਜੀ ਹਾਂ,
ਥਣ ਇਹਦਾ ਰੇਟ ਵੀ ਫੋਨ ਤੇ ਹੋਊਗਾ।
ਰੇਟ ਫੋਨ ਤੇ ਆਈ। ਦੇਖੋ ਠੰਡੀ ਸੀ ਦੇਖੋ ਪਹਿਲਾਂ ਤੁਸੀਂ।
ਜਿਵੇਂ ਮਰਜ਼ੀ ਚੋਈ ਚੱਲੋ, ਦੇਖੋ।
ਠੀਕ ਹੈ, ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਹੈ ਨਾ।
ਆਹ ਦੇਖੋ, ਐ ਬਣੂਗੀ।
ਤੋਰਿਓ ਬਾਹਰ ਨੂੰ।
ਜਿਵੇਂ ਕਹਿੰਦੇ ਹੁੰਦੇ ਆ, ਪੀੜ੍ਹੀ ਦੇ ਨਾਲ।
ਸੋ ਲੇਵਾ ਵਗੈਰਾ ਦੇਖੋ, ਪੂਰਾ ਫਿਟਿੰਗ ਵਾਲਾ ਤੇ ਚੰਗੀ ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ, ਰਾਜੀ ਸਾਂਭੀ ਪਲੀ ਵੀ।
ਹਾਂਜੀ ਹਾਂ, ਮਾਲਕ ਨਾਮ ਵਾਲੀ।
ਤੇ ਦੁੱਧ ਦਾ ਅੰਦਾਜ਼ਾ ਲਾ ਕੇ ਚੱਲੇ ਗਰਮੀ ਦੇ ਹਿਸਾਬ ਨਾਲ 24 ਤੋਂ ਪਾਰ ਹੈਗੇ ਚੱਲਣ ਵਾਲੇ।
25 ਕਿਲੋ ਨੈਟ ਦੇ ਮੋੜ ਤੇ।
ਸੋ 24 ਕਿਲੋ ਬੇਸ਼ੱਕ ਮੰਨ ਕੇ ਲੈ ਜਾਓ, ਚੱਲੂ 24 ਤੋਂ ਪਾਰ। ਤੇ ਕ੍ਰਾਸ ਚ ਆ ਗਈ ਜਰਸੀ ਟਾਈਪ ਚ ਹਨਾ।
ਹਾਂਜੀ, ਜਰਸੀ ਦਾ ਕ੍ਰਾਸ ਆ ਜੀ ਇਹ।
ਜਰਸੀ ਦਾ ਕ੍ਰਾਸ ਆ ਤੇ ਲੇਵਾ ਲੂਵਾ ਦੇਖੋ ਪੁੱਤਾਂ ਨੂੰ, ਰੁੱਗ ਰੁੱਗ ਦਾ ਝੋਣ ਸਿੱਟੂ ਜਮਾ, ਜਿਹੜੇ ਹਿਸਾਬ ਨਾਲ ਲੇਵਾ ਇਹਦਾ।
ਦੋ
ਤੇ ਜਿੰਨੀ ਹੈਗੀ ਸਫਾਈਆਂ ਬਹੁਤ ਆ ਬੈੱਡ ਦੇ ਉੱਪਰ। ਜਿਹੜਾ ਵੀਰ ਲੈ ਗਿਆ ਦੁੱਧ ਫੈਟ ਵਾਲਾ ਦੇਣਾ ਇਹਨੇ।
ਛੱਡ ਦੇ।
ਸੋ ਦੇਖੋ ਲੋਲੀ ਪੋਲੀ ਬਹੁਤ ਆ ਹਨਾ, ਹਲੇ ਕੱਢਦੀ ਆ ਹਫਤਾ ਖੰਡ।
ਹਾਂਜੀ, ਮੂਹਰੇ ਮਗਰ ਦਾ ਲੇਵਾ ਨਹੀਂ ਹੈਗਾ ਵੀ ਕੱਲਾ ਮਗਰ ਮਗਰ ਹੀ ਲੇਵਾ, ਮੂਹਰੇ ਹੈ ਨਹੀਂ। ਉਹਨਾਂ ਲੇਵਾ ਹੀ ਮੂਹਰਾ, ਉਨਾ ਹੀ ਮਗਰ ਆ।
ਤੇ ਬਾਕੀ ਮਿਲਕ ਮੈਨੂੰ ਬਹੁਤ ਸੋਹਣੀ ਦਿਖਾਈ ਦੀ ਹੈ। ਲੈ ਚਲੋ ਬੰਨ ਦੋ ਜੀ। ਸੋ ਦੂਜਾ ਸੂਆ ਸੂੰਦੀ ਆ, ਜਿੰਨੀ ਵੈੜ ਹੈਗੀ ਆ ਪੂਰੀ ਸਾਫ ਸੁਥਰੀ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ। ਤੇ ਤੀਜੇ ਨੰਬਰ ਤੇ ਆਪਾਂ ਦੇਖੀ ਜਾਂਦੇ ਬੱਚੀ ਜਿਹੜੀ
ਇਹ ਵੀ ਬਹੁਤ ਠੰਡੀ। ਇਹ ਪਲੂਣ ਵੱਛੀ ਆ ਜੀ।
ਮਾੜੇ ਮਾੜੇ ਫੋਟਾਂ ਆ ਗਈਆਂ ਹਨਾ।
ਹਾਂਜੀ ਹਾਂ,
ਦਿਨ ਕਹਿ ਕੇ ਲੈਂਦੀ ਆ ਇਹ?
ਦਿਨ ਲੈ ਜੂ ਜੀ ਹਫ਼ਤੇ ਤੋਂ 10 ਦਿਨ।
ਹਫਤਾ 10 ਦਿਨ ਸੂਣ ਚ ਬਾਕੀ,
ਬਾਲਟੇ ਨਾਲ ਇਹਦੇ ਵੀ ਦੇਖ ਲਓ, ਬਹੁਤ ਠੰਡ ਪਈਆਂ ਨਹੀਂ, ਠੰਡੀ ਸੀ ਬੜੀ।
10 ਹੀ ਕੱਢਦੇ ਨੇ ਆਰਾਮ ਨਾਲ ਲੱਗਦਾ।
ਲੈ, ਜਿਵੇਂ ਵੀ ਕਹਿੰਦੇ ਹੁੰਦੇ ਮਰਜੀ ਚੋਕ ਹੈ।
ਬਸ ਠੀਕ ਆ, ਓਕੇ ਆ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ 15 16 ਕਿਲੋ ਖੁੱਲਾ ਦੇ ਦੂ ਜੀ।
ਇਹਦਾ ਭਾਅ ਫਿਰ ਵੱਧ ਹੋ ਜਾਵਾ।
ਪਾ ਜਾਏ ਜੀ।
ਠੀਕ ਹੈ, 10 ਦਿਨ ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂਜੀ,
ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਰਾਜੀ ਚੰਗੀ ਸਮੀ। ਸੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਚੰਗੀ ਜਿੰਦ ਜਾਨ ਤੇ ਸਫਾਈਆਂ ਬਹੁਤ, ਥੋੜੀ ਮੋਹਰੀ ਜਿਹਾ ਕਣਕਣ ਕਰਦੀ ਹੈ ਹਨਾ।
ਉਹ ਵੀ ਦੋ ਖਰਾਬ ਆਣਾ। ਸੰਗਲ ਚ ਸੀ ਮਾਲਕਾਂ ਦੇ ਘਰੇ।
ਠੀਕ ਆ, ਬਹੁਤ ਠੰਡੀ ਠੁੰਡੀ ਦਾ ਕੋਈ ਅੰਤ ਹੀ ਨਹੀਂ ਇਹਦਾ। ਸੋ ਦੇਖੋ ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਹਾਂਜੀ,
ਤੇ 10 ਦਿਨ ਸੂਣ ਚ ਬਾਕੀ, ਦੁੱਧ 16 ਲੀਟਰ ਮੰਨ ਸਕਦੇ।
ਆਹ ਦੇਖ ਲਓ ਇੱਧਰ ਲੇਵਾ ਲੋਡ ਵੱਧਦਾ ਹੈ।
ਠੀਕ ਹੈ, ਲੈ ਚੱਲ ਬੰਨ ਦੇ ਕੋਈ ਚੱਕਰ।
ਚਮਕ ਦੇਖ ਲਓ ਕਿੰਨੀ ਚਮਕ ਆ ਬੱਚੀ ਚ।
ਪੂਰੀ ਸਮੀ ਵੇਚ ਜਿੱਥੋਂ ਆਈ ਆ ਹਨਾ।
ਹਾਂਜੀ ਹਾਂ, ਬਾਕੀ ਬੱਲੇ ਸਿੰਘ ਸਿੰਘ ਹੀ ਇੰਚੀ ਇੰਚੀ ਸਿੰਘ ਨੇ, ਹੋਰ ਨਹੀਂ ਕੋਈ ਪਤਾ ਹੈ।
ਠੀਕ ਹੈ, ਕ੍ਰਾਸ ਆ, ਦੁੱਧ ਫੈਟ ਵਾਲਾ ਪਾਊ ਇਹ ਵੀ।
ਬਾਕੀ ਜਿਹੇ ਜਿਹੇ ਸਿੰਘ ਨੇ ਉਹ ਜਿਹਾ ਭਾਅ ਜਾਇਜ਼ ਇਹਦਾ।
ਜਾਇਜ਼ ਭਾ। ਤੇ ਨੰਬਰ ਬੋਲਿਓ ਆਪਣਾ ਜੀ।
ਨੰਬਰ 7839967168 ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।